ਜੀਵਨ ਪੂੰਜੀ ਦਾ ਅਧਿਕਾਰ। ਮੈਂ ਕੀ ਵੇਖਦਾ? ਵੇਖਦਾ ਹਾਂ ਕਿ ਮਨੁੱਖ ਸੁੱਤਾ ਹੋਇਆ ਹੈ। ਤੁਸੀਂ ਸੁੱਤੇ ਹੋਏ ਹੋ। ਹਰ ਮਨੁੱਖ ਸੁੱਤਾ ਹੋਇਆ ਹੈ। ਰਾਤ ਹੀ ਨਹੀਂ, ਦਿਨ ਵਿੱਚ ਵੀ ਸੁੱਤਾ ਪਿਆ ਹੈ। ਨੀਂਦ ਤਾਂ ਨੀਂਦ ਹੀ ਆ, ਐ ਪਰ ਅਖੌਤੀ ਜਾਗਰਣ ਵੀ ਨੀਂਦ ਹੀ ਆ। ਅੱਖਾਂ ਖੁੱਲੀਆਂ ਹੋਣ ਨਾਲ ਨੀਂਦਰ ਨਹੀਂ ਟੁੱਟਦੀ, ਉਸ ਲਈ ਤਾਂ ਅੰਤਰਿਕ ਦਾ ਖੁੱਲ੍ਹਣਾ ਜ਼ਰੂਰੀ ਹੈ। ਅਸਲ ਜਾਗਣ ਦਾ ਦੁਆਰ ਅੰਤਰ ਹੀ ਹੈ। ਜਿਹਦਾ ਤਾਂ ਅੰਤਰਿਕ ਸੁੱਤਾ ਹੋਇਆ, ਉਹ ਜਾਗਦਿਆਂ ਵੀ ਜਾਗਿਆ ਹੋਇਆ ਨਹੀਂ ਹੈ, ਤੇ ਜਿਹਦਾ ਅੰਦਰੀਕ ਜਾਗਦਾ ਹੈ ਨਾ, ਉਹ ਸੌਂ ਕੇ ਵੀ ਸੁੱਤਾ ਨਹੀਂ ਹੈ। ਜੀਵਨ ਜਾਗਣ ਵਿੱਚ ਹੈ। ਨੀਂਦ ਤਾਂ ਮ੍ਰਿਤੂ ਦਾ ਰੂਪ ਹੈ। ਜਾਗਰਿਤ ਦਾ ਦੀਵਾ ਹੀ ਹਿਰਦੇ ਨੂੰ ਚਾਨਣ ਨਾਲ ਭਰਦਾ ਹੈ। ਨੀਂਦ ਤਾਂ ਹੰਕਾਰ ਹੈ, ਹਨੇਰਾ ਹੈ, ਤੇ ਹਨੇਰੇ ਵਿੱਚ ਹੋਣਾ ਕਿੱਥੇ ਵਿੱਚ? ਪੀੜਾ ਵਿੱਚ, ਸੰਤਾਪ ਵਿੱਚ ਹੋਣਾ ਹੈ। ਆਪ ਨੂੰ ਪੁੱਛੋ ਕਿ ਤੁਸੀਂ ਕਿੱਥੇ ਹੋ ਤੇ ਕੀ ਹੋ। ਜੇਕਰ ਸੰਤਾਪ ਵਿੱਚ ਹੋ, ਭੈ ਵਿੱਚ ਹੋ, ਦੁੱਖ ਅਤੇ ਪੀੜਾ ਵਿੱਚ ਹੋ, ਤਾਂ ਜਾਣ ਲਓ ਕਿ ਹਨੇਰੇ ਵਿੱਚ ਹੋ ਜਾਂ ਫਿਰ ਨੀਂਦ 'ਚ ਹੋ। ਇਸ ਤੋਂ ਪਹਿਲਾਂ ਕਿ ਕੋਈ ਜਾਗਣ ਦੀ ਦਿਸ਼ਾ ਵਿੱਚ ਚੱਲ ਪਵੇ ਤੇ ਜਾਗਣਾ ਜ਼ਰੂਰੀ ਹੈ, ਉਹ ਨੀਂਦ ਵਿੱਚ ਹੈ। ਜਿਹੜਾ ਇਹੀ ਨਹੀਂ ਜਾਣਦਾ ਕਿ ਉਹ ਜਾਗ ਵੀ ਨਹੀਂ ਸਕਦਾ, ਕਿ ਕੈਦ ਤੋਂ ਮੁਕਤ ਹੋਣ ਦੀ ਇੱਛਾ ਤੇ ਜਨਮ ਲਈ ਆਪ ਨੂੰ ਕੈਦ ਵਿੱਚ ਹੋਣ ਦਾ ਗਿਆਨ ਜ਼ਰੂਰੀ ਨਹੀਂ ਹੈ। ਮੈਂ ਹਰੇਕ ਨੂੰ ਪ੍ਰਾਰਥਨਾ ਕਰਦਾ ਕਿ ਉਹ ਅੰਦਰ ਝਾਕ ਕੇ ਤੇ ਆਪਣੇ ਮਨ ਦੇ ਖੂਹ ਵਿੱਚ ਵੇਖੇ ਕਿ ਉੱਥੋਂ ਅੱਖ ਫਟਾਉਣ ਦੀ ਇੱਛਾ ਹੁੰਦੀ ਹੈ, ਕਿ ਉੱਥੋਂ ਭੱਜਣ ਦਾ ਵਿਚਾਰ ਆਉਂਦਾ ਹੈ। ਸੱਚ ਵਿੱਚ ਜੇਕਰ ਉੱਥੋਂ ਭੱਜਣ ਦਾ ਵਿਚਾਰ ਆਉਂਦਾ ਹੋਵੇ ਤੇ ਜਾਣਨਾ ਕਿ ਉੱਥੇ ਹਨੇਰਾ ਹੈ। ਅੱਖਾਂ ਹਨੇਰੇ ਤੋਂ ਚਾਹੁੰਦੀਆਂ ਹਨ, ਪ੍ਰਕਾਸ਼ ਵੱਲ ਉੱਠਣਾ ਚਾਹੁੰਦੀਆਂ ਨੇ। ਹਰ ਦਿਨ ਨਵੇਂ-ਨਵੇਂ ਮਨੁੱਖਾਂ ਨੂੰ ਮਿਲਣ ਦਾ ਅਵਸਰ ਮੈਨੂੰ ਮਿਲਦਾ ਹੈ, ਜਾਣਨ ਦਾ ਮੌਕਾ ਵੀ ਮਿਲਦਾ ਹੈ। ਇੱਕ ਗੱਲ ਉਹਨਾਂ ਸਾਰਿਆਂ ਵਿੱਚ ਸਮਾਨ ਹੈ, ਉਹ ਹੈ ਦੁੱਖ। ਸਾਰੇ ਹੀ ਦੁਖੀ ਨੇ, ਦੁੱਖ ਹੀ ਦੁੱਖ ਦਿਸਦਾ ਹੈ। ਹਵਾਵਾਂ ਦਾ, ਜੀਵਨ ਦੇਣ ਵਾਲੀਆਂ ਹਵਾਵਾਂ ਦਾ ਵੀ ਕੋਈ ਪਤਾ ਹੀ ਨਹੀਂ। ਅਜਿਹੀ ਸਥਿਤੀ ਤੁਹਾਡੀ ਆ ਕਿ ਤੁਸੀਂ ਵੀ ਆਪਣੇ ਅੰਦਰ ਘਬਰਾਹਟ ਵਾਲੇ ਘੁੱਟਣ ਦਾ ਅਨੁਭਵ ਕਰ ਨਹੀਂ ਕਰਦੇ ਹੋ? ਕਿ ਤੁਹਾਡੀ ਗਰਦਨ ਵੀ ਚਿੰਤਾਵਾਂ ਦਾ ਨਹੀਂ ਦਬਾ ਰਹੀਆਂ? ਤੇ ਕੀ ਲਹੂ ਵਿੱਚ ਵੀ ਉਹ ਵਿਸ਼ ਪ੍ਰਵੇਸ਼ ਕਰ ਗਿਆ? ਅਰਥਹੀਨਤਾ, ਬੇਮਤਲਬਹੀਨ ਭਾਵਨਾ, ਅਕਾਬਾਜੀ ਨਾਲ ਸਾਰੇ ਦੱਬੇ ਪਏ ਆ ਤੇ ਟੁੱਟ ਰਹੇ ਆ। ਕੀ ਇਹੀ ਜੀਵਨ ਆ? ਕੀ ਤੁਸੀਂ ਇਸ ਵਿੱਚ ਸੰਤੁਸ਼ਟ ਤੇ ਤ੍ਰਿਪਤ ਹੋ? ਜੇਕਰ ਇਹੀ ਜੀਵਨ ਆ ਤਾਂ ਮ੍ਰਿਤੂ ਕੀ ਹੋਊਗੀ? ਮ੍ਰਿਤੂ? ਇਹ ਜੀਵਨ ਨਹੀਂ ਆ, ਲੱਗਦਾ ਇਹੀ ਮ੍ਰਿਤੂ ਆ। ਜੀਵਨ ਤੋਂ ਜਦੋਂ ਪਰਿਚਿਤ ਹੀ ਨਹੀਂ ਤਾਂ ਜੀਵਨ ਹਮੇਸ਼ਾ ਵੱਖਰਾ ਅਨੁਭਵ ਹੈ। ਜਾਣ ਕੇ ਹੀ ਮੈਂ ਇਹ ਕਹਿ ਰਿਹਾ ਹਾਂ, ਕਦੀ ਮੈਂ ਵੀ ਇਸ ਅਖੌਤੀ ਜੀਵਨ ਨੂੰ ਮੰਨਣ ਦੀ ਭੁੱਲ ਕੀਤੀ ਸੀ।
ਉਹ ਭੁੱਲ ਸੁਭਾਵਕ ਆ। ਜਦੋਂ ਕਿਸੇ ਹੋਰ ਪ੍ਰਕਾਰ ਦੇ ਜੀਵ ਨੂੰ ਮਨੁੱਖ ਜਾਣਦਾ ਹੀ ਨਹੀਂ, ਤਾਂ ਜਿਹੜਾ ਉਪਲਬਧ ਹੁੰਦਾ ਉਸ ਨੂੰ ਜੀਵਨ ਮੰਨ ਲੈਂਦਾ। ਇਹ ਮੰਨਣਾ ਵੀ ਸਚੇਤਨ ਨਹੀਂ ਹੁੰਦਾ। ਸਚੇਤਨ ਹੁੰਦਿਆਂ ਹੀ ਮੰਨਣਾ ਔਖਾ ਹੋ ਜਾਂਦਾ ਹੈ, ਬਲਕਿ ਨਿਰਵਿਚਾਰ ਵਿੱਚ ਹੀ, ਅਗਿਆਨ ਵਿੱਚ ਹੀ ਉਹੋ ਜਿਹੀ ਭੁੱਲ ਹੁੰਦੀ ਹੈ। ਮਾੜਾ ਜਿਹਾ ਵਿਚਾਰ ਆਪਣੇ ਪ੍ਰਤੀ ਉਸ ਭੁੱਲ ਨੂੰ ਤੋੜ ਦਿੰਦਾ ਹੈ। ਜਿਹੜਾ ਉਪਲਬਧ ਹੈ ਉਸ ਨੂੰ ਮਨਜ਼ੂਰ ਨਹੀਂ ਵਿਚਾਰ ਕਰੋ। ਸਵੀਕਾਰ ਅਚੇਤਨ ਹੈ, ਉਹ ਅੰਧ ਵਿਸ਼ਵਾਸ ਹੈ। ਵਿਚਾਰ ਸਚੇਤਨ ਹੈ, ਉਸ ਦੇ ਦੁਆਰਾ ਹੀ ਭਰਮ ਭੰਗ ਹੋ ਜਾਣਾ ਸ਼ੁਰੂ ਹੁੰਦਾ ਹੈ। ਵਿਚਾਰ ਵਿਸ਼ਵਾਸ ਨਾਲੋਂ ਅਸਲੋਂ ਬਿਲਕੁਲ ਉਲਟ ਘਟਨਾ ਹੈ, ਵਿਰੋਧੀ ਘਟਨਾ ਹੈ। ਵਿਸ਼ਵਾਸ ਅਚੇਤਨ ਹੈ, ਉਸ ਤੋਂ ਜਿਹੜਾ ਤੁਰਦਾ ਉਹ ਕੇਵਲ ਜਿਉਂਦਾ ਹੈ, ਜੀਵਨ ਨੂੰ ਉਪਲਬਧ ਨਹੀਂ ਹੁੰਦਾ। ਜੀਵਨ ਨੂੰ ਉਪਲਬਧ ਕਰਨ ਲਈ ਵਿਸ਼ਵਾਸ ਹੀ ਨਹੀਂ, ਵਿਚਾਰ ਅਤੇ ਵਿਵੇਕ ਦੀ ਦਿਸ਼ਾ ਬੜੀ ਨਹੀਂ ਔਖੀ ਹੁੰਦੀ ਆ। ਵਿਸ਼ਵਾਸ ਯਾਨੀ ਮੰਨਣਾ, ਵਿਚਾਰ ਯਾਨੀ ਖੋਜਣਾ। ਜਾਣਨ ਲਈ ਮੰਨਣਾ ਘਾਤਕ ਹੈ, ਖੋਜਣ ਲਈ ਵਿਸ਼ਵਾਸ ਬਾਧਕ ਹੈ। ਜਿਹੜੇ ਮੰਨ ਲੈਂਦੇ ਆ ਉਹ ਜਾਣਨ ਦੀ ਦਿਸ਼ਾ ਵੱਲ ਚੱਲਦੇ ਹੀ ਨਹੀਂ, ਚੱਲਣ ਦਾ ਕੋਈ ਕਾਰਨ ਹੀ ਨਹੀਂ ਰਹਿ ਜਾਂਦਾ। ਜਾਣਨ ਦਾ ਕੰਮ ਮੰਨਣਾ ਹੀ ਕਰ ਲੈਂਦਾ। ਇਸ ਲਈ ਕਾਗਜ਼ ਦੇ ਫੁੱਲ ਅਸਲੀ ਫੁੱਲਾਂ ਦਾ ਧੋਖਾ ਦਿੰਦੇ ਨੇ ਤੇ ਝੂਠੇ ਕਲਪਿਤ ਪਾਣੀ ਤੋਂ ਹੀ ਤ੍ਰੇਹ ਬੁਝਾਉਣ ਨੂੰ ਹੀ ਮੰਨ ਲਿਆ ਜਾਂਦਾ। ਗਿਆਨ ਦੇ ਰਾਹ ਵਿੱਚ ਵਿਸ਼ਵਾਸ ਦੀ ਰਵਿੱਤੀ ਸਭ ਤੋਂ ਵੱਡਾ ਰੁਕਾਵਟ ਵਿਚਾਰ ਦੀ ਮੁਕਤੀ ਤੋਂ ਵਿੱਚ ਵਿਸ਼ਵਾਸ ਦੀ ਅੜਚਣ ਹੈ। ਵਿਸ਼ਵਾਸ ਦੀ ਜੰਜੀਰ ਹੀ ਆਪਣੀ ਵਿਚਾਰ ਸ਼ਕਤੀ ਨੂੰ ਜੀਵਨ ਦੀ ਯਾਤਰਾ ਨਹੀਂ ਕਰਨ ਦੀ ਤੇ ਉਹਨਾਂ ਵਿੱਚ ਰੁਕਿਆ ਆਦਮੀ ਪਾਣੀ ਵਾਂਗ ਹੋ ਜਾਂਦਾ ਹੈ। ਫਿਰ ਉਹ ਸੜਦਾ ਹੈ ਤੇ ਨਸ਼ਟ ਹੋ ਜਾਂਦਾ ਹੈ, ਨਸ਼ਟ ਹੋ ਜਾਂਦਾ ਹੈ, ਪਰ ਸਾਰਾ ਵੱਲ ਭੱਜਣਾ ਉਸ ਨੂੰ ਸੰਭਵ ਨਹੀਂ ਰਹਿ ਜਾਂਦਾ। ਬਣੇ ਨਾ ਜਾਓ, ਆਪ ਨੂੰ ਬਣੋ ਨਾ, ਖੋਜੋ। ਖੋਜਣ ਵਿੱਚ ਹੀ ਸੱਚੇ ਜੀਵਨ ਦੀ ਪ੍ਰਾਪਤੀ ਹੈ। ਜੀਵਨ ਜਿਹਾ ਮਿਲਦਾ ਉਸ ਤੇ ਵਿਸ਼ਵਾਸ ਨਾ ਕਰ ਲਿਓ, ਉਸ ਤੋਂ ਸੰਤੁਸ਼ਟ ਨਾ ਹੋਇਓ। ਉਹ ਜੀਵਨ ਨਹੀਂ ਬਲਕਿ ਜੀਵਨ ਦੇ ਵਿਕਾਸ ਤੇ ਅਨੁਭਵ ਦੀ ਸੰਭਾਵਨਾ ਮਾਤਰ ਹੈ। ਇੱਕ ਕਹਾਣੀ ਸੁਣੀ ਆ ਮੈਂ ਕਿਸੇ ਬੁੱਢੇ ਆਦਮੀ ਦੀ। ਉਹ ਬੁੱਢੇ ਆਦਮੀ ਨੇ ਆਪਣੇ ਦੋ ਪੁੱਤਰਾਂ ਦੀ ਪ੍ਰੀਖਿਆ ਲੈਣੀ ਚਾਹੀ। ਮਰਨ ਤੋਂ ਪਹਿਲਾਂ ਆਪਣੀ ਸੰਪਤੀ ਦਾ ਉੱਤਰਾਧਿਕਾਰੀ ਲੱਭਣਾ ਚਾਹੁੰਦਾ ਸੀ। ਉਸਨੇ ਕਣਕ ਦੇ ਬੀਜ ਦੋਨਾਂ ਨੂੰ ਦਿੱਤੇ ਤੇ ਕਿਹਾ, ਮੈਂ ਨਿਸ਼ਚਿਤ ਸਮੇਂ ਵਿੱਚ ਤੀਰਥ ਯਾਤਰਾ ਤੇ ਜਾ ਰਿਹਾ, ਤਾਂ ਤੁਸੀਂ ਇਹਨਾਂ ਜੀ ਬੀਜਾਂ ਨੂੰ ਸੰਭਾਲ ਕੇ ਰੱਖਿਓ। ਪਹਿਲੇ ਪੁੱਤਰ ਨੇ ਉਹਨਾਂ ਨੂੰ ਧਰਤੀ 'ਚ ਨੱਪ ਦਿੱਤਾ, ਦੂਜੇ ਨੇ ਉਹਨਾਂ ਦੀ ਖੇਤੀ ਵੱਲ ਵਧਾਇਆ। ਕੁਝ ਸਾਲਾਂ ਮਗਰੋਂ ਬੁੱਢਾ ਜਦੋਂ ਮੁੜਿਆ ਤਾਂ ਪਹਿਲੇ ਦੇ ਬੀਜ ਸੜ ਕੇ ਨਸ਼ਟ ਹੋ ਗਏ ਤੇ ਦੂਜੇ ਨੇ ਉਹਨਾਂ ਨੂੰ ਹਜ਼ਾਰਾਂ ਗੁਣਾ ਵਧਾ ਦਿੱਤਾ।
ਇਹੀ ਸਥਿਤੀ ਜੀਵਨ ਦੀ ਹੈ। ਜਿਹੜਾ ਜੀਵਨ ਸਾਨੂੰ ਮਿਲਿਆ ਉਹ ਬੀਜ ਵਾਂਗ ਹੈ, ਉਸ ਤੋਂ ਹੀ ਤ੍ਰਿਪਤ ਨਹੀਂ ਹੋ ਜਾਣਾ। ਬੀਜ ਤਾਂ ਸੰਭਾਵਨਾ ਹੈ, ਉਸ ਨੂੰ ਜਿਹੜਾ ਅਸਲੀਲਤਾ ਵਿੱਚ ਬਦਲ ਲੈਂਦਾ ਹੈ ਨਾ, ਉਹੀ ਉਹਨਾਂ ਵਿੱਚ ਲੁਕੀ ਸੰਪਦਾ ਦਾ ਮਾਲਕ ਹੁੰਦਾ ਹੈ। ਅਸੀਂ ਸਾਰੇ ਜੋ ਹਾਂ, ਉਹੀ ਨਹੀਂ ਰੁਕੇ ਰਹਿਣਾ, ਬਲਕਿ ਜੋ ਹੋ ਸਕਦਾ ਉੱਥੇ ਤੱਕ ਪਹੁੰਚਣਾ। ਸਾਡਾ ਅਸਲ ਹੋਣਾ ਵੀ ਆ। ਫੁੱਲਾਂ ਨੂੰ ਵੀ ਕਦੀ ਦੇਖਿਆ? ਕਦੀ ਉਹਨਾਂ ਦੇ ਆਨੰਦ ਨੂੰ, ਕਦੀ ਉਹਨਾਂ ਦੇ ਅਦਭੁਤ ਵਿਅਕਤੀਤਵ ਨੂੰ ਵਿਚਾਰਿਆ? ਸਵੇਰੇ ਅਸੀਂ ਫੁੱਲਾਂ ਦੀ ਵਾੜੀ ਵਿੱਚ ਸੀ। ਜਿਹੜੇ ਮਿੱਤਰ ਮੇਰੇ ਨਾਲ ਸਨ, ਉਹਨਾਂ ਨੂੰ ਮੈਂ ਕਿਹਾ ਵੀ ਫੁੱਲ ਸੁੰਦਰ ਨੇ, ਸਵਸਥ ਨੇ, ਸੁਆਸ ਭਰੇ ਨੇ, ਕਿ ਹੋ ਸਕਦਾ ਉਹ ਹੋ ਗਏ ਨੇ, ਉਹਨਾਂ ਨੇ ਆਪਣੀ ਪੂਰਨਤਾ ਨੂੰ ਪਾ ਲਿਆ ਹੋਵੇ। ਜਦੋਂ ਤੱਕ ਮਨੁੱਖ ਵੀ ਅਜਿਹਾ ਨਾ ਹੋ ਜਾਵੇ, ਤਦ ਤੱਕ ਉਹਦਾ ਜੀਵਨ ਵੀ ਸੁਆਸ ਨਾਲ ਨਹੀਂ ਭਰਦਾ।